ਅੱਜ ਅਸੀਂ ਕਪੂਰਥਲਾ ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ ਆਏ ਹਾਂ, ਜਿੱਥੇ ਕਿ ਬਾਬਾ ਜੋਗੀ ਜੀ ਨਾਲ ਗੱਲਬਾਤ ਕਰਾਂਗੇ ਆਉਣ ਵਾਲੇ ਮੇਲੇ ਦੀ। ਬਾਬਾ ਜੋਗੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੇਲੇ ਦੀਆਂ ਕਿੱਦਾਂ ਦੀਆਂ ਤਿਆਰੀਆਂ ਹੋ ਰਹੀਆਂ?
ਮੇਲੇ ਦੀਆਂ ਬਹੁਤ ਹੀ ਵਧੀਆ ਤਿਆਰੀਆਂ ਹੋ ਰਹੀਆਂ ਜੀ।
ਹਾਂਜੀ।
ਕੱਲ੍ਹ ਨੂੰ 14 ਤਰੀਕ ਨੂੰ ਅਖੰਡ ਪਾਠ ਸਾਹਿਬ ਖੁੱਲ੍ਹ ਰਿਹਾ ਜੀ।
ਜੀ।
16 ਤਰੀਕ ਨੂੰ ਭੋਗ ਪੈਣਗੇ।
ਜੀ।
16 ਤਰੀਕ ਨੂੰ ਗਰੀਬ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਕੀਤੇ ਜਾਣਗੇ। ਲੋੜਵੰਦ।
ਕਿੰਨੇ ਵਿਆਹ ਹੋ ਰਹੇ ਜੀ ਬਾਬਾ ਜੀ?
15 ਵਿਆਹ ਬਾਈ। 15, ਹਜੇ ਤੱਕ ਕੋਈ ਪਤਾ ਨਹੀਂ, ਮੌਕੇ ਦੇ ਮੌਕੇ ਫੇਰ ਕੋਈ ਆ ਜਾਵੇ ਤੇ ਫੇਰ ਵੀ ਕਰ ਸਕਦੇ ਆਪਾਂ।
ਹਾਂਜੀ।
ਇੱਕ ਦੋ ਦਾ ਅਰੇਂਜਮੈਂਟ ਅਸੀਂ ਵੱਧ ਰੱਖ ਦਿੰਦੇ।
ਜੀ ਜੀ ਸਰ।
ਹਾਂਜੀ, ਬਾਕੀ ਜੋ ਵੀ ਲੋੜਵੰਦ ਵਾ ਧੀਆਂ ਵਾਸਤੇ ਸਮਾਨ ਆ, ਜਿੱਦਾਂ ਸਾਰਾ ਕੁਝ ਬੈੱਡ, ਅਲਮਾਰੀਆਂ, ਪੱਖੇ, ਮਸ਼ੀਨਾਂ, ਬਿਸਤਰੇ, ਭਾਂਡੇ, ਇਹ ਸਾਰਾ ਕੁਝ ਦਿੱਤਾ ਜਾਂਦਾ ਜੀ, ਸੂਟਾਂ ਤੱਕ ਦਿੱਤਾ ਜਾਂਦਾ।
ਕਿੰਨੇ ਦਿਨ ਮੇਲਾ ਰਹਿਣਾ ਸਰ?
ਇਹ ਮੇਲਾ ਜੀ 6 ਦਿਨ ਮੇਲਾ ਰਹਿਣਾ ਜੀ, ਕੱਲ੍ਹ ਤੋਂ ਲੈ ਕੇ ਤੇ 19 ਤਰੀਕ ਤੱਕ ਮੇਲਾ। ਉੱਦਾਂ ਤੇ 5 ਦਿਨ ਮੇਲਾ ਰਹਿੰਦਾ ਵਾ, ਅਸੀਂ ਫਿਰ ਬਾਅਦ ਦੇ ਵਿੱਚ ਇੱਕ ਮਹਿਫਲ ਆਪ ਕਰਾਉਂਦੇ ਹੁੰਦੇ, ਜਿੱਦਾਂ ਬਹਿ ਕੇ ਆਪ ਦੇਖ ਸਕੀਏ।
ਜੀ ਜੀ, ਕਵਾਲੀ ਮਹਿਫਲ।
ਹਾਂਜੀ ਹਾਂਜੀ, ਕਵਾਲੀ ਮਹਿਫਲ।
ਬਾਬਾ ਜੀ, ਇਹ ਖੇਡਾਂ ਦੇ ਪ੍ਰਤੀ ਕਿੱਦਾਂ?
ਖੇਡਾਂ ਤੋਂ ਪਹਿਲਾਂ ਜਿੱਦਾਂ 17 ਤਰੀਕ ਨੂੰ ਜੀ ਮਹਾਂਪੁਰਸ਼ਾਂ ਦਾ ਜਿੱਦਾਂ ਉਫ ਹੁੰਦਾ ਵਾ 17 ਤਰੀਕ ਨੂੰ, ਤੇ ਇਹਦੇ ਵਿੱਚ 17 ਤਰੀਕ ਨੂੰ ਕਲਾਕਾਰ ਆ ਜੀ।
ਜੀ।
ਕਵਾਲ ਵਾ।
ਕਿਹੜੇ ਕਿਹੜੇ ਕਲਾਕਾਰ ਆ ਰਹੇ ਇੱਥੇ?
ਜੀ ਖਾਨ ਆ।
ਜੀ।
ਖਾਨ ਸਾਹਿਬ ਆ।
ਜੀ।
ਰਣਜੀਤ ਰਾਣਾ।
ਵਾਹ।
ਹੋਰ ਵੀ ਸਾਡੇ ਜਿਹੜੇ ਦਰਬਾਰ ਨਾਲ ਜੁੜੇ ਹੋਏ ਕਲਾਕਾਰ, ਕਾਫੀ ਕਲਾਕਾਰ ਆ। ਵੀ ਵਿੱਚ ਹੁਣ ਇਦਾਂ ਜ਼ਿਆਦਾ ਜ਼ਿਆਦਾ ਦੇ ਨਾਂ ਨਹੀਂ ਲੈਂਦੇ।
ਜੀ ਜੀ।
ਕਿਉਂਕਿ ਉਹਦੇ ਮੌਕੇ ਤੇ ਪਤਾ ਲੱਗ ਹੀ ਜਾਣਾ ਕੌਣ ਕੌਣ, ਹਾਂਜੀ, ਆਉਂਦੇ ਆ ਜੀ।
ਬਾਬਾ ਜੀ, ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ?
ਸੰਗਤਾਂ ਜੀ ਉੜੀਸਾ ਤੋਂ ਵੀ ਆ ਰਹੇ ਆ, ਮੱਧ ਪ੍ਰਦੇਸ਼ ਤੋਂ ਵੀ, ਯੂਪੀ ਚੋਂ ਵੀ, ਰਾਜਸਥਾਨ, ਹਰਿਆਣਾ, ਹਿਮਾਚਲ, ਹਰ ਥਾਂ ਤੋਂ ਸੰਗਤ ਆਉਂਦੀ ਆ। ਰਹਿਣ ਲਈ ਪੂਰਾ ਪ੍ਰਬੰਧ ਉਹਨਾਂ ਦਾ, ਜਿੱਦਾਂ ਕਮਰੇ ਬਣਾਏ ਆ ਮਹਾਰਾਜ ਦੀ ਕਿਰਪਾ ਨਾਲ, ਵਧੀਆ ਬਾਥਰੂਮ ਬਣਾਏ ਹੋਏ ਆ ਤੇ ਇੱਧਰ ਏਸੀ ਊਸੀ ਕਮਰੇ ਲਵਾਏ ਪਏ ਆ। ਦੋ ਬੱਸਾਂ ਉੜੀਸਾ ਦੇ ਵਿੱਚੋਂ ਆ ਰਹੀਆਂ।
ਜੀ।
ਹਾਂਜੀ।
ਬਾਬਾ ਜੀ, ਜਿਹੜੇ ਕੁਸ਼ਤੀ ਮੁਕਾਬਲੇ ਹੋਣੇ, ਉਹਨਾਂ 'ਚ ਕਿਸ ਤਰ੍ਹਾਂ ਲੈਵਲ ਦੇ ਹੋਣੇ? ਗੱਦਿਆਂ ਵਾਲੀਆਂ ਕੁਸ਼ਤੀਆਂ ਹੋਣੀਆਂ ਜਾਂ ਦੂਸਰੀਆਂ?
ਇਹ ਨਹੀਂ ਜੀ, ਅੱਗੇ ਅਸੀਂ ਗੱਦੇ ਵਾਲੀ ਕੁਸ਼ਤੀਆਂ ਕਰਾਉਂਦੇ ਹੁੰਦੇ ਆ। ਹੁਣ ਤਕਰੀਬਨ ਇਹ ਆਪਣੇ ਸਰੋਆ ਸਾਹਿਬ ਕੋਲ ਛਿੰਝ ਵਾ ਜੀ, ਜਿਹਦੇ ਵਿੱਚ ਜੱਸਾ ਪੱਟੀ ਔਰ ਨਾਮਵਰ ਕਲਾਕਾਰ, ਨਾਮਵਰ ਜਿੰਨੇ ਵੀ ਪਹਿਲਵਾਨ ਆ, ਬਹੁਤ ਜ਼ਿਆਦਾ ਪਹੁੰਚ ਰਹੇ ਆ। ਤੇ ਤਿੰਨ ਕੁਸ਼ਤੀਆਂ ਵੱਡੀਆਂ ਰੱਖੀਆਂ ਗਈਆਂ ਜੀ, ਤੇ ਜਿਹਦੇ ਵਿੱਚ ਨਵੀਆਂ ਜਿਹੜੀਆਂ ਆਪਣੀਆਂ ਰਿਆਸਤੀ ਖੇਡਾਂ, ਜਿਹੜੀਆਂ ਪੰਜਾਬੀ ਖੇਡਾਂ, ਜਿਨ੍ਹਾਂ ਨੂੰ ਆਪਾਂ ਸਟਰੋਂਗਮੈਨ ਕਿਹਾ ਜਾਂਦਾ, ਉਹ ਪੂਰੇ ਇੰਡੀਆ ਦੇ ਵਿੱਚੋਂ ਆ ਰਹੇ ਆ।
ਜੀ ਜੀ।
ਤੇ ਕੱਲਾ ਕੱਲਾ ਜੇਤੂ ਦਾ ਨਾਮ ਜਿੱਦਾਂ ਵੱਧ ਚੜ੍ਹ ਕੇ ਰੱਖਿਆ ਆ, ਉਦੋਂ ਥੱਲੇ ਨੂੰ ਥੋੜ੍ਹੇ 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 ਘਟਾ ਕੇ ਇਨਾਮ ਰੱਖੇ ਗਏ। ਹਾਂਜੀ।
ਬਾਬਾ ਜੀ, ਮੁੰਡਿਆਂ ਦੀਆਂ ਕੁਸ਼ਤੀਆਂ ਜਾਂ ਲੜਕੀਆਂ ਦੇ ਵੀ ਹੁੰਦੀਆਂ?
ਹਾਂ, ਨਹੀਂ, ਲੜਕੀਆਂ ਦੀ, ਲੜਕੀਆਂ ਸਾਡੀਆਂ ਧੀਆਂ ਵਾ ਜੀ। ਧੀਆਂ ਵੀ ਅੱਜ ਕੱਲ੍ਹ ਜੇ ਇੰਦਰਾ ਗਾਂਧੀ ਰਾਜ ਕਰ ਸਕਦੀ, ਸਾਡੀਆਂ ਧੀਆਂ ਵੀ ਰਾਜ ਕਰ ਸਕਦੀਆਂ।
ਜੀ।
ਸਾਡੀਆਂ ਧੀਆਂ ਅਫਸਰ ਆ, DSP ਆ, SSP ਆ, IG ਆ, DGP ਤੱਕ ਆ। ਫੌਜ ਦੇ ਵਿੱਚ ਲੜਕੀਆਂ ਵਾ, ਲੜਕੀਆਂ ਦੀ ਵੀ ਕੁਸ਼ਤੀਆਂ ਹੋਣਗੀਆਂ।
ਬਾਬਾ ਜੀ, ਕੀ ਮੈਸੇਜ ਹੈਗਾ ਤੁਹਾਡਾ ਸੰਗਤਾਂ ਨੂੰ?
ਮੇਰਾ ਮੈਸੇਜ ਇਹੀ ਆ ਵੀ ਹਰ ਮੇਰੀ ਭੈਣ ਨੂੰ, ਹਰ ਮਾਂ ਨੂੰ, ਹਰ ਧੀ ਨੂੰ, ਹਰ ਬਜ਼ੁਰਗ ਨੂੰ, ਹਰ ਵੀਰ ਨੂੰ ਵੀ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ।
ਜੀ।
ਨਸ਼ਿਆਂ ਤੋਂ ਬਚਾਓ, ਇੱਕ ਗਰਭ 'ਚ ਧੀਆਂ ਨਾ ਮਾਰੋ।
ਵਾਹ।
ਜੇ ਕੋਈ ਏਦਾਂ ਦਾ ਹੈਗਾ ਵੀ ਅਸੀਂ ਨਹੀਂ ਵਿਆਹ ਸਕਦੇ, ਉਹਨਾਂ ਅਸੀਂ ਧੀਆਂ ਦਾ ਅਸੀਂ ਖੁਦ ਵਿਆਹ ਕਰਾਂਗੇ। ਵੀ ਇਹ ਧੀਆਂ ਹੀ ਉਹ ਚੀਜ਼ ਆ ਜਿਨ੍ਹਾਂ ਨੇ ਗੁਰੂ, ਪੀਰ, ਪੈਗੰਬਰ, ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ ਵਾ, ਕਿਉਂਕਿ ਬੰਦੇ ਦੇ ਪੇਟੋਂ ਤੇ ਅੱਜ ਤੱਕ ਕਿਸੇ ਗੁਰੂ ਪੀਰ ਨੇ ਜਨਮ ਨਹੀਂ ਲਿਆ।
ਜੀ।
ਇੱਕ ਮਾਂ ਦਾ ਦਰਜਾ ਐਡਾ ਉੱਚਾ ਵਾ, ਜਿਹਨੂੰ ਆਪਾਂ ਰੱਬ ਦਾ ਦਰਜਾ ਕਿਹਾ ਜਾਂਦਾ ਵਾ।
ਜੀ।
ਪਹਿਲੇ ਨੰਬਰ ਤੇ ਰੱਬ ਜਿਹੜਾ ਵਾ, ਉਹ ਆਪਣੀ ਮਾਂ ਬਾਪ ਆ, ਦੂਜੇ ਨੰਬਰ ਤੇ ਰੱਬ ਵਾ ਆਪਣੇ ਵਾਸਤੇ।
ਜੀ।
ਹਾਂਜੀ।
ਬਾਬਾ ਜੀ, ਜਿਹੜੇ ਆਨੰਦ ਕਾਰਜ ਹੋਣੇ, ਸਿੱਖ ਰਹਿਤ ਮਰਿਆਦਾ ਮੁਤਾਬਕ ਹੋਣੇ?
ਹਾਂਜੀ, ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਵੀ ਆ ਤੇ ਚਾਰ ਨਿਕਾਹ ਵਾ ਸਾਡੇ ਜੀ, ਉਹ ਮੁਸਲਮਾਨ ਦੀ, ਜਿੱਦਾਂ ਮੁਸਲਮਾਨਾਂ ਦੀ ਰਹਿਤ ਦੇ ਵਿੱਚ ਆ, ਕਾਜੀ ਆਊਗਾ, ਕਾਜੀ ਨੇ ਨਿਕਾਹ ਕਰਨੇ ਆ, ਜਿਹਦੇ ਵਿੱਚ ਚਾਰ ਵਿਆਹ ਜਿਹੜੇ ਆ ਖਾਨ ਸਾਹਿਬ, ਆਪਣੇ ਖਾਨ ਸਾਹਿਬ, ਉਹ ਚਾਰ ਵਿਆਹ ਖਾਨ ਸਾਹਿਬ ਕਰਾ ਰਹੇ ਆ। ਹਾਂਜੀ, ਬਹੁਤ ਸਾਡੀ ਹੈਲਪ ਕਰਦੇ ਆ ਬਾਹਰੋਂ ਦੇਸਾਂ ਵਿਦੇਸ਼ਾਂ ਚੋਂ। ਮੇਰੇ ਪਿੰਡ ਨੇ ਮੇਰੀ ਬਹੁਤ ਹੈਲਪ ਕੀਤੀ ਆ। ਮੇਰਾ ਪਿੰਡ ਇੰਨਾ ਚੰਗਾ ਮੇਰਾ ਪਿੰਡ ਵਾ ਵੀ ਮਹਾਰਾਜ ਦੀ ਕਿਰਪਾ ਦੇ ਨਾਲ ਜਿਸ ਘਰ ਦੇ ਅਗਾੜੀ ਜਾ ਕੇ ਖਲੋ ਜਾਈਏ, ਅਗਲੇ ਪਹਿਲਾਂ ਹੀ ਉਗਰਾਹੀ ਲੈ ਕੇ ਖਲੋਤੇ ਹੁੰਦੇ ਆ।
ਜੀ।
ਹਰ ਇੱਕ ਸਾਲ ਅਸੀਂ ਉਗਰਾਹੀ ਨਹੀਂ ਕੀਤੀ ਤੇ ਸਾਨੂੰ ਬਹੁਤ ਪਿੰਡ ਦੇ ਬੰਦਿਆਂ ਨੇ ਕਿਹਾ ਸੀ ਵੀ ਬਾਬਾ ਜੀ, ਤੁਸੀਂ ਉਗਰਾਹੀ ਕਿਉਂ ਨਹੀਂ ਕੀਤੀ? ਤੁਸੀਂ ਧੀਆਂ ਦੇ ਵਿਆਹ ਕਰਦੇ, ਸਾਡਾ ਵੀ ਤਿਲ ਫੁੱਲ ਵਿੱਚ ਪਾ ਲਿਆ ਕਰੋ। ਅਸੀਂ ਦੁਬਾਰਾ ਫੇਰ ਉਗਰਾਹੀ ਕਰਨੀ ਸ਼ੁਰੂ ਕੀਤੀ ਤੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਹੁਤ ਬੱਚੇ ਦੇਸਾਂ ਵਿਦੇਸ਼ਾਂ 'ਚ, ਅਮਰੀਕਾ, ਕੈਨੇਡਾ, ਇੰਗਲੈਂਡ, ਯੂਰਪ ਦੇ ਵਿੱਚ, ਅਰਬ ਦੇਸ਼ਾਂ ਦੇ ਵਿੱਚ ਵੀ ਆ, ਫੌਜ 'ਚ, ਪੁਲਿਸ ਦੇ ਵਿੱਚ, ਉਹ ਸਾਨੂੰ ਇੱਕ ਇੱਕ ਤਨਖਾਹ ਦਿੰਦੇ ਆ, ਜਿਹਦੇ ਨਾਲ ਇਹ ਮੇਲਾ ਜਿਹੜਾ ਵਾ ਪੂਰਾ ਅਸੀਂ ਸੰਪੂਰਨ ਕਰਦੇ ਆ।
ਬਾਬਾ ਜੀ, ਜਿੱਦਾਂ ਇੱਕ ਸਾਲਾਨਾ ਮੇਲਾ ਹੁੰਦਾ, ਉਸ ਤੋਂ ਇਲਾਵਾ ਸਾਲ 'ਚ ਹੋਰ ਵੀ ਇੱਥੇ ਪ੍ਰੋਗਰਾਮ ਹੁੰਦੇ?
ਹੋਰ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਾਂਪੁਰਸ਼ਾਂ ਦੇ ਮੇਲੇ ਹੁੰਦੇ ਆ। ਬਾਬਾ ਸ਼ਾਹ ਸ਼ਰੀਫ ਜੀ ਆ ਤੇ ਬਾਬਾ ਇੱਧਰ ਮਾਦੇ ਸ਼ਾਹ ਵਾ, ਹੋਰ ਬਹੁਤ ਜਗ੍ਹਾ ਵਾ ਪੀਰਾਂ ਦੀਆਂ ਜਿੱਥੇ ਮੇਲੇ ਹੁੰਦੇ। ਸਾਡੇ ਪਿੰਡ ਦੇ ਵਿੱਚ ਤਕਰੀਬਨ ਇੱਕ ਮਹੀਨੇ ਦੇ ਦੋ ਤਿੰਨ ਮੇਲੇ ਹੁੰਦੇ ਰਹਿੰਦੇ। ਬੇਬੇ ਨਾਨਕੀ ਮਹਾਂਪੁਰਸ਼ ਵਾ, ਗੁਰੂ ਨਾਨਕ ਦੇਵ ਮਹਾਰਾਜ ਦੀ ਭੈਣ ਵਾ, ਜਿਨ੍ਹਾਂ ਦੇ ਅੱਡੀ ਮਾਰ ਕੇ ਖੂਹ ਪੱਟਿਆ ਸੀ। ਉਹਨਾਂ ਦਾ ਗੁਰਦੁਆਰਾ ਬਹੁਤ, ਜਿੱਥੇ ਉਹਨਾਂ ਦੀ ਡੋਲੀ ਰੋਕੀ ਸੀਗੀ ਤੇ ਉੱਥੇ ਵੀ ਉਹਨਾਂ ਨੇ ਅੱਡੀ ਮਾਰ ਕੇ ਖੂਹ ਪੱਟਿਆ, ਉਹ ਅੱਜ ਵੀ ਮੌਜੂਦ ਆ। ਬਹੁਤ ਧਾਰਮਿਕ ਗੁਰਦੁਆਰਾ। ਸਾਡਾ ਪਿੰਡ ਬੜਾ ਗੁਰੂਆਂ ਪੀਰਾਂ ਦੀ ਕਿਰਪਾ ਵਾਲਾ ਵਾ। ਤੇ ਇੱਕ ਸਾਡੇ 20 ਫੱਗਣ ਨੂੰ ਮੇਲਾ ਹੁੰਦਾ, 18 ਤੋਂ ਸ਼ੁਰੂ ਹੁੰਦਾ ਵਾ, ਲਾਲਾਂ ਵਾਲੇ ਪੀਰ ਦਾ, ਜਿੱਥੇ ਚੌਂਕੀਆਂ, ਉੱਥੇ ਮੈਚ ਹੁੰਦੇ ਆ। ਉੱਥੇ ਵੀ ਸਾਡਾ ਪਿੰਡ ਬਹੁਤ ਇੱਕ ਦੂਜੇ ਨੂੰ ਸਹਿਯੋਗ ਦਿੰਦਾ, ਵੱਧ ਚੜ੍ਹ ਕੇ ਮੈਚ ਕਰਾਉਂਦੇ ਆ, ਲੰਗਰ ਭੰਡਾਰੇ ਲੱਗਦੇ ਆ। ਇਹ ਸਾਡੇ ਪਿੰਡ ਦੇ ਵਿੱਚ ਕੋਈ ਈਰਖਾਬਾਜ਼ੀ ਨਹੀਂ ਗੀ।
ਸਾਡੇ ਪਿੰਡ ਦੇ ਵਿੱਚ ਜਦੋਂ ਇਲੈਕਸ਼ਨ ਹੁੰਦੀ, ਉਦੋਂ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰੀਦਾ, ਤੂੰ ਜਿੱਤ ਜਾਣਾ, ਤੇਰੇ ਵੱਲ ਪਾਰਟੀ ਬਣ ਜਾਣੀ, ਤੂੰ ਹੀ ਜਿੱਤ ਜਾਣਾ, ਤੁਹਾਡੇ ਵੱਲ ਪਾਰਟੀ ਆ। ਇੱਕ ਥਾਂ ਤੇ ਜੇ ਅਕਾਲੀਆਂ ਦੀ ਰੋਟੀ ਆਈ, ਅਕਾਲੀਆਂ ਦੇ ਖਾ ਲੈਣੀ, ਕਾਂਗਰਸ ਦੀ ਰੋਟੀ ਆਈ, ਕਾਂਗਰਸ ਦੇ ਖਾ ਲੈਣੀ ਆ, ਆਮ ਪਾਰਟੀ ਦੀ ਰੋਟੀ ਆ ਗਈ ਤੇ ਆਮ ਪਾਰਟੀ ਦੀ ਰੋਟੀ ਖਾ ਲੈਣੀ। ਸਾਡਾ ਪਿੰਡ ਬਹੁਤ ਹੀ ਵਧੀਆ ਪਿੰਡ ਆ। ਨਿੱਕੇ ਨਿੱਕੇ ਪਿੰਡਾਂ ਦੇ ਵਿੱਚ ਅਸੀਂ ਬਹੁਤ ਲੜਾਈਆਂ ਦੇਖਦੇ ਆ, ਪਰ ਸਾਡੇ ਪਿੰਡ ਨਾਲ ਦਾ ਪਿੰਡ ਨਹੀਂ। ਇਹ ਤੇ ਪਿੰਡ, ਸਾਡਾ ਪਿੰਡ ਸ਼ਹਿਰਾਂ ਤੋਂ ਵੀ ਵੱਧ ਕੇ ਪਿੰਡ ਵਾ। ਜਿਹੜਾ ਪਿੰਡ ਇਸ ਦੇ ਵਿੱਚ ਜਨਮ ਲੈ ਲੈਂਦਾ, ਉਹਦਾ ਆਸੇ-ਪਾਸੇ ਜਾਣ ਨੂੰ ਜੀ ਨਹੀਂ ਕਰਦਾ।
ਇਹ ਸਨ ਬਾਬਾ ਜੋਗੀ ਜੀ, ਜਿਨ੍ਹਾਂ ਨੇ ਆਪਣੇ ਮੁਰਸ਼ਿਦ ਦੇ ਮੇਲੇ ਦੀ ਤਿਆਰੀ ਵਾਸਤੇ ਜਾਣਕਾਰੀ ਦਿੱਤੀ ਤੇ ਕਿਹਾ ਕਿ ਇਸ ਮੇਲੇ ਦੇ ਵਿੱਚ ਕੋਈ ਨਸ਼ਾ ਪਾਣੀ ਕਰਕੇ ਨਹੀਂ ਆ ਸਕਦਾ, ਕਿਉਂਕਿ ਮੇਲਾ ਪੀਰਾਂ ਫਕੀਰਾਂ ਦਾ ਮਨਾਇਆ ਜਾਂਦਾ ਹੈ। ਤੇ 15 ਕੁੜੀਆਂ ਦੇ ਵਿਆਹ ਵੀ ਕਰਵਾ ਰਹੇ ਨੇ ਤੇ ਚਾਰ ਕੁੜੀਆਂ ਦੇ ਵਿਆਹ ਖਾਨ ਸਾਹਿਬ ਕਰਾ ਰਹੇ ਨੇ, ਜੋ ਕਿ ਬਹੁਤ ਵੱਡਾ ਉਪਰਾਲਾ ਹੈ। ਮੈਂ ਗੁਰਦੇਵ ਸਿੰਘ ਭੱਟੀ, ਕਪੂਰਥਲਾ, ਅਮੇਜ਼ਿੰਗ ਟੀਵੀ।